ਨਿਆਉ ਖੁਦਾਈ ਮੁੱਲਾ ਕਹੋ ਨਿਆਉ ਖੁਦਾਈ, ਕਹੋ ਨਿਆਉ
ਕਹੋ ਨਿਆਉ ਖੁਦਾਈ ਮੁੱਲਾ ਕਹੋ ਨਿਆਉ ਖੁਦਾਈ।
ਕਹੋ ਨਿਆਉ ਖੁਦਾਈ ਮੁੱਲਾ ਕਹੋ ਨਿਆਉ ਖੁਦਾਈ, ਕਹੋ ਨਿਆਉ।
ਕਹੋ ਨਿਆਉ ਖੁਦਾਈ ਮੁੱਲਾ ਕਹੋ ਨਿਆਉ ਖੁਦਾਈ।
ਤੇਰੇ ਮਨ ਕਾ ਭਰਮ ਨ ਜਾਈ, ਤੇਰੇ ਮਨ ਕਾ ਭਰਮ ਨ ਜਾਈ, ਤੇਰੇ ਮਨ ਕਾ
ਤੇਰੇ ਮਨ ਕਾ ਭਰਮ ਨ ਜਾਈ, ਤੇਰੇ ਮਨ ਕਾ ਭਰਮ ਨ ਜਾਈ।
ਕਹੋ ਨਿਆਉ ਖੁਦਾਈ ਮੁੱਲਾ ਕਹੋ ਨਿਆਉ ਖੁਦਾਈ, ਕਹੋ ਨਿਆਉ ਖੁਦਾਈ
ਕਹੋ ਨਿਆਉ ਖੁਦਾਈ ਮੁੱਲਾ ਕਹੋ ਨਿਆਉ ਖੁਦਾਈ।
ਖੁਦਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਲਖਤੇ ਜਿਗਰ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਬੜੀ ਹੀ ਦ੍ਰਿੜਤਾ ਦੇ ਨਾਲ ਕਚਹਿਰੀ ਦੇ ਅੰਦਰ ਪਹਿਲੇ ਦਿਨ ਪ੍ਰਵੇਸ਼ ਹੋਏ। ਜਿਵੇਂ ਜ਼ਾਲਮ ਧਿਰ ਨੇ ਸੋਚਿਆ ਸੀ ਕਿ ਛੋਟਾ ਦਰਵਾਜ਼ਾ ਖੋਲ੍ਹ ਕੇ ਇਹਨਾਂ ਦੇ ਸਿਰ ਝੁਕਾ ਦੇਵਾਂਗੇ ਤੇ ਸਭਾ ਦੇ ਵਿੱਚ ਬੈਠੇ ਹੋਏ ਸਭ ਜੋ ਹਾਜ਼ਰੀਨ ਵਜ਼ੀਰ, ਕਾਜੀ, ਮੁਲਾਣੇ ਅਤੇ ਹੋਰ ਰਾਜੇ ਲੋਕ ਨੇ, ਉਹਨਾਂ ਦੇ ਸਾਹਮਣੇ ਤਾੜੀ ਮਾਰ ਕੇ ਹੱਸਾਂਗੇ ਕਿ ਦੇਖੋ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬੱਚਿਆਂ ਨੇ ਵਜ਼ੀਰ ਖਾਂ ਦੇ ਸਾਹਮਣੇ ਸਿਰ ਝੁਕਾ ਦਿੱਤਾ ਹੈ। ਇਹ ਸਭ ਕਿਸ ਚੀਜ਼ ਤੇ ਪਾਣੀ ਫਿਰ ਗਿਆ। ਬੱਚਿਆਂ ਨੇ ਜਾ ਕੇ ਗੁਰੂ ਜੀ ਦੀ ਬਖਸ਼ੀ ਹੋਈ ਫਤਿਹ ਕਚਹਿਰੀ ਦੇ ਅੰਦਰ ਗਜਾ ਦਿੱਤੀ। ਇੱਕ ਗੱਲ ਚੇਤੇ ਰੱਖਿਓ, ਜੋ ਇਹ ਕਚਹਿਰੀ ਲੱਗੀ ਹੈ ਇਹਦੇ ਬਾਰੇ ਸਾਹਿਬਜ਼ਾਦਿਆਂ ਨੂੰ ਪੂਰਨ ਵਿਸ਼ਵਾਸ ਹੈ ਕਿ ਇਹ ਸੱਚ ਦੀ ਕਚਹਿਰੀ ਨਹੀਂ ਗੀ। ਇਹਦਾ ਤਰਾਜੂ ਇੱਕ ਪਾਸੇ ਹੀ ਝੁਕਣਾ ਹੈ, ਕਿਉਂਕਿ ਇਸ ਗੱਲ ਦਾ ਜ਼ਿਕਰ ਸਤਿਗੁਰ ਨੇ ਬਾਣੀ ਦੇ ਵਿੱਚ ਕੀਤਾ ਹੈ।
ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਇਸਲਾਮੀ ਰਾਜਿਆਂ ਦਾ ਰਾਜ ਸੀਗਾ। ਇਸਲਾਮੀ ਰਾਜਿਆਂ ਦਾ ਰਾਜ ਹੋਣ ਕਰਕੇ ਨਿਆਂ ਕਾਜੀ ਤੇ ਮੁਲਾਣਿਆਂ ਦੇ ਕੋਲ ਸੀ, ਤੇ ਕਾਜੀ ਤੇ ਮੁਲਾਣਿਆਂ ਦੇ ਨਿਆਂ ਬਾਰੇ ਬਾਣੀ ਦੇ ਵਿੱਚ ਅਨੇਕ ਸ਼ਬਦ ਨੇ ਜੋ ਪਹਿਲੇ ਪਾਤਸ਼ਾਹ ਤੇ ਬਾਕੀ ਪਾਤਸ਼ਾਹਾਂ ਤੇ ਭਗਤਾਂ ਨੇ ਲਿਖੇ ਹਨ, ਜਿਨ੍ਹਾਂ ਚੋਂ ਇੱਕ ਸ਼ਬਦ ਤੁਹਾਡੇ ਨਾਲ ਦਾਸ ਨੇ ਸਾਂਝਾ ਕੀਤਾ। ਮੇਰੀ ਬੇਨਤੀ ਸ਼ੁਰੂ ਤੋਂ ਇਹੀ ਰਹੀ ਹੈ ਕਿ ਬਾਣੀ 'ਚ ਬਹੁਤ ਕੁਝ ਐਸਾ ਲਿਖਿਆ ਹੈ ਜਿਹਨੂੰ ਪੜ੍ਹ ਕੇ ਸਮਝ ਲੱਗਦੀ ਹੈ ਕਿ ਸਾਹਿਬਜ਼ਾਦਿਆਂ ਅੰਦਰ ਇਹ ਦ੍ਰਿੜਤਾ ਬਾਣੀ 'ਚੋਂ ਹੈ, ਬਾਣੀ ਉਹਨਾਂ ਨੂੰ ਅਡੋਲ ਰੱਖ ਰਹੀ ਹੈ। ਇਹ ਕੋਈ ਮੇਰੇ ਬੋਲ ਨਹੀਂ, ਆਪਾਂ ਹੁਣੇ ਪੜ੍ਹ ਕੇ ਹਟੇ ਹਾਂ। ਪ੍ਰਭ ਕੀ ਬਾਣੀ ਸਭ ਕੋ ਬੋਲੇ, ਆਪ ਅਡੋਲ ਨਾ ਕਬਹੂੰ ਡੋਲੇ। ਬਾਣੀ ਆਪ ਅਡੋਲ ਹੈ ਤੇ ਜਿਹੜਾ ਬਾਣੀ ਤੇ ਭਰੋਸਾ ਰੱਖਦਾ ਉਹ ਵੀ ਅਡੋਲ ਹੋ ਜਾਂਦਾ ਹੈ। ਤੋ ਬਾਣੀ 'ਚ ਇਹ ਗੱਲ ਲਿਖੀ ਹੈ ਕਿ ਇਹ ਕਾਜੀ ਤੇ ਮੁਲਾਣੇ ਸਹੀ ਫੈਸਲਾ ਨਹੀਂ ਕਰ ਸਕਦੇ। ਬਚਨ ਆਪਾਂ ਪੜ੍ਹਿਆ, ਆਓ ਫੇਰ ਪੜ੍ਹੀਏ। ਕਹੋ ਨਿਆਉ ਖੁਦਾਈ ਮੁੱਲਾ, ਕਹੋ ਨਿਆਉ ਖੁਦਾਈ, ਕਹੋ ਨਿਆਉ ਖੁਦਾਈ ਮੁੱਲਾ,
ਨਿਆਉ ਖੁਦਾਈ।
ਤੇਰੇ ਮਨ ਕਾ ਭਰਮ ਨ ਜਾਈ, ਤੇਰੇ ਮਨ ਕਾ ਭਰਮ ਨ ਜਾਈ, ਤੇਰੇ ਮਨ ਕਾ
ਮਨ ਕਾ ਭਰਮ ਨ ਜਾਈ, ਤੇਰੇ ਮਨ ਕਾ ਭਰਮ ਨ ਜਾਈ।
ਖੁਦਾਈ। ਖੁਦਾਈ ਕਹਿੰਦੇ ਨੇ ਖੁਦਾ ਦਾ ਵਾਸਤਾ। ਜਿਵੇਂ ਆਪਾਂ ਕਹਿੰਦੇ ਨਾ ਤੈਨੂੰ ਗੁਰੂ ਦਾ ਵਾਸਤਾ ਹੀ, ਤੈਨੂੰ ਰੱਬ ਦਾ ਵਾਸਤਾ ਹੀ, ਇਵੇਂ ਉਹਨਾਂ ਦੀ ਬੋਲੀ ਦੇ ਵਿੱਚ ਜਦੋਂ ਕਿਸੇ ਬੰਦੇ ਨੂੰ ਅੰਦਰੋਂ ਸੱਟ ਮਾਰਨੀ ਹੋਵੇ ਤੇ ਉਹ ਕਹਿੰਦੇ ਖੁਦਾਈ। ਖੁਦਾਈ ਦਾ ਮਤਲਬ ਹੈ ਖੁਦਾ ਦਾ ਵਾਸਤਾ। ਤੋ ਕਬੀਰ ਸਾਹਿਬ ਦਾ ਇਹ ਬਚਨ ਹੈ। ਕਬੀਰ ਸਾਹਿਬ ਕਹਿੰਦੇ ਉਹ ਮੁੱਲਾ, ਉਹ ਕਾਜੀਆ, ਤੈਨੂੰ ਖੁਦਾ ਦਾ ਵਾਸਤਾ ਹੀ, ਨਿਆਂ ਦੀ ਗੱਲ ਕਰ। ਮੁੱਲਾ ਕਹੋ ਨਿਆਉ ਖੁਦਾਈ, ਖੁਦਾ ਦਾ ਵਾਸਤਾ ਹੀ, ਨਿਆਂ ਦੀ ਗੱਲ ਕਰ। ਤੇ ਮੇਰਾ ਮਨ ਇਹ ਕਹਿੰਦਾ ਕਿ ਸਾਹਿਬਜ਼ਾਦਿਆਂ ਵੀ ਉੱਥੇ ਜਾ ਕੇ ਕਚਹਿਰੀ 'ਚ ਕਾਜੀ ਤੇ ਮੁਲਾਣਿਆਂ ਤੇ ਬੈਠਿਆਂ ਨੂੰ ਆਖਿਆ, ਜੇ ਤੁਸਾਂ ਨੇ ਕਚਹਿਰੀ ਲਾਈ ਹੈ, ਫੈਸਲਾ ਕਰਨਾ ਹੈ ਤੇ ਨਿਆਂ ਦਾ ਕਰਿਓ, ਇੱਕ ਪਾਸੜਾ ਨਾ ਕਰਿਓ। ਅਗਲਾ ਬੋਲ ਕਬੀਰ ਸਾਹਿਬ ਦਾ, ਕਹਿੰਦੇ ਤੇਰਾ ਮਨ ਮਨ ਕਾ ਭਰਮ ਨਾ ਜਾਈ।
ਤੁਹਾਡੇ ਮਨ ਦਾ ਭਰਮ ਅਜੇ ਤੱਕ ਗਿਆ ਨਹੀਂ। ਤੁਹਾਡੇ ਮਨ 'ਚ ਅਜੇ ਵੀ ਭਰਮ ਬੈਠੇ ਨੇ ਕਿ ਤੁਸੀਂ ਹਰ ਕਿਸੇ ਨੂੰ ਤਲਵਾਰ ਦੇ ਜ਼ੋਰ ਨਾਲ ਝੁਕਾ ਲਓਗੇ। ਬੜੇ ਲੋਕ ਨੇ ਐਸੇ ਜਿਹੜੇ ਤੁਹਾਡੀ ਤਲਵਾਰ ਦੇ ਜ਼ੋਰ ਨਾਲ ਤੁਹਾਡਾ ਨਿਆਂ ਕਬੂਲ ਕਰ ਜਾਂਦੇ ਨੇ, ਪਰ ਇਹ ਭਰਮ ਮਨਾਂ 'ਚੋਂ ਕੱਢ ਦਿਓ ਕਿ ਸਾਰੇ ਇੱਕੋ ਜਿਹੇ ਹੋਣਗੇ। ਕਈ ਐਸੇ ਵੀ ਨੇ ਜੋ ਮਰ ਜਾਣਗੇ, ਜੋ ਕੱਟ ਜਾਣਗੇ, ਜੋ ਬੰਦ-ਬੰਦ ਕਟਵਾ ਜਾਣਗੇ, ਪਰ ਉਹ ਤੁਹਾਡੇ ਤਲਵਾਰ ਦੇ ਜ਼ੋਰ ਨਾਲ ਕੀਤੇ ਨਿਆਂ ਨੂੰ ਕਬੂਲ ਨਹੀਂ ਕਰਨਗੇ। ਤੁਸੀਂ ਭੁੱਲ ਗਏ ਹੋ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ। ਉਹਨਾਂ ਨੇ ਤੁਹਾਡੀ ਤਲਵਾਰ ਦੇ ਜ਼ੋਰ ਨਾਲ ਕੀਤੇ ਨਿਆਂ ਨੂੰ ਕਬੂਲ ਨਹੀਂ ਕੀਤਾ, ਉਹ ਤੱਤੀ ਤਵੀ ਤੇ ਬੈਠ ਗਏ। ਤੁਸੀਂ ਭੁੱਲ ਗਏ ਹੋ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਤੇ ਉਹਨਾਂ ਦੇ ਲਖਤੇ ਜਿਗਰ ਤਿੰਨ ਗੁਰਸਿੱਖਾਂ ਨੂੰ। ਉਹ ਦੇਗ ਚ ਉਬਲ ਗਏ, ਉਹ ਆਰੇ ਨਾਲ ਚੀਰੇ ਗਏ, ਉਹ ਰੂੰ ਵਿੱਚ ਸੜ ਗਏ, ਪਰ ਉਹਨਾਂ ਨੇ ਤੁਹਾਡੀ ਤਲਵਾਰ ਦੇ ਜ਼ੋਰ ਦਾ ਕੀਤਾ ਹੋਇਆ ਨਿਆਂ ਪ੍ਰਵਾਨ ਨਹੀਂ ਕੀਤਾ। ਇਹ ਤੁਹਾਡੇ ਮਨ ਦਾ ਭਰਮ ਹੈ। ਕਈ ਵਾਰੀ ਬੰਦੇ ਦੇ ਮਨ ਦਾ ਭਰਮ ਹੀ ਹੁੰਦਾ ਹੈ ਨਾ ਕਿ ਮੈਂ ਧੱਕੇ ਨਾਲ ਫਲਾਣੇ ਨੂੰ ਗੱਲ ਮਨਵਾ ਲਾਂਗਾ। ਸਾਡਾ ਵੀ ਸੁਭਾਅ ਕਈ ਵਾਰੀ ਐਵੇਂ ਦਾ ਹੈ। ਘਰ ਤੋਂ ਲੈ ਕੇ ਵੱਡੇ ਪੱਧਰ ਤੱਕ ਆਪਾਂ ਕਈ ਵਾਰੀ ਐਵੇਂ ਸੋਚਦੇ ਹਾਂ। ਮਾਤਾਵਾਂ, ਭੈਣਾਂ, ਬੀਬੀਆਂ ਬੈਠੀਆਂ, ਬਜ਼ੁਰਗ ਬੈਠੇ ਨੇ, ਕਈ ਵਾਰੀ ਸਾਡੇ ਮਨ 'ਚ ਆਉਂਦਾ ਹੈ ਕਿ ਅਸੀਂ ਧੱਕਾ ਕਰਕੇ ਕਿਸੇ ਕੋਲ ਕੋਈ ਗੱਲ ਮਨਵਾ ਲਵਾਂਗੇ। ਹਰ ਵਕਤ ਇਹ ਸੱਚ ਨਹੀਂ ਹੁੰਦਾ। ਕਈ ਵਾਰੀ ਕੋਈ ਰੂਹ ਇਹੋ ਜਿਹੀ ਹੁੰਦੀ ਹੈ, ਉਹ ਧੱਕੇ ਦੇ ਸਾਹਮਣੇ ਡਟ ਕੇ ਖੜ ਜਾਂਦੀ ਹੈ। ਉਹਦੇ ਲਈ ਉਹਨੂੰ ਜੋ ਮੁੱਲ ਤਾਰਨਾ ਪਵੇ ਉਹ ਤਾਰਦੀ ਹੈ, ਪਰ ਉਹ ਬਰਦਾਸ਼ਤ ਨਹੀਂ ਕਰਦੀ। ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ, ਜਿਹੜਾ ਧੱਕਾ ਹੈ ਇਹ ਨਿਰਾ ਜ਼ੁਲਮ ਹੈ, ਇਹ ਨਿਰਾ ਜ਼ੁਲਮ ਹੈ। ਕਬੀਰ ਸਾਹਿਬ ਦੇ ਬੋਲ ਨੇ, ਕਬੀਰ ਜੋਰੀ ਕੀਏ ਜ਼ੁਲਮ ਹੈ। ਜੋਰੀ ਕਹਿੰਦੇ ਧੱਕੇ ਨੂੰ, ਵੀ ਆਪਾਂ ਧੱਕੇ ਨਾਲ ਕਹੀਏ ਵੀ ਨਹੀਂ ਤੂੰ ਮੇਰੀ ਗੱਲ ਇਸ ਤਰ੍ਹਾਂ ਮੰਨ ਤੇ ਮੰਨ, ਤੈਨੂੰ ਮੰਨਣੀ ਪੈਣੀ ਹੈ। ਕਹਿੰਦੇ ਨਿਰਾ ਜ਼ੁਲਮ ਹੈ। ਕਬੀਰ ਜੋਰੀ ਕੀਏ ਜ਼ੁਲਮ ਹੈ, ਲੈ ਜਵਾਬ ਖੁਦਾਏ। ਖੁਦਾ ਨੇ ਤੇਰੇ ਕੋਲ ਜਵਾਬ ਲੈਣਾ ਹੈ ਕਿ ਤੂੰ ਕਿਸੇ ਨਾਲ ਧੱਕਾ ਕੀਤਾ ਹੈ। ਤੋ ਮੈਂ ਜਿਹੜੀ ਬੇਨਤੀ ਕਰ ਰਿਹਾ, ਜਿਹੜੀ ਕਚਹਿਰੀ ਲੱਗੀ ਸੀ ਉਹਨਾਂ ਦਾ ਭਰਮ ਸੀਗਾ ਕਿ ਇਹ ਮਾਸੂਮ ਜਿਹੇ ਬੱਚੇ ਨੇ, ਇਹ ਨਿੱਕੇ ਜਿਹੇ ਬੱਚੇ ਨੇ, ਇਹਨਾਂ ਨੂੰ ਦੋ ਦਬਕੇ ਮਾਰਾਂਗੇ ਡਰ ਜਾਣਗੇ। ਪਰ ਇਹ ਉਹਨਾਂ ਦੇ ਮਨ ਦਾ ਭਰਮ ਉਦੋਂ ਨਿਕਲ ਗਿਆ ਜਦੋਂ ਉਹਨਾਂ ਨੇ ਜਾ ਕੇ ਕਚਹਿਰੀ ਦੇ ਵਿੱਚ ਉੱਚੀ ਦੇਣੀ ਜੈਕਾਰਾ ਲਾਇਆ। ਉਹ ਲੱਖ ਵਾਰ ਕਹਿੰਦੇ ਰਹੇ ਵਾਲੇਕੁਮ ਅਸਲਾਮ ਕਰੋ, ਕਹਿੰਦੇ ਨਹੀਂ, ਮਰ ਜਾਵਾਂਗੇ, ਕੱਟ ਜਾਵਾਂਗੇ, ਪਰ ਐਸਾ ਨਹੀਂ ਕਰਾਂਗੇ। ਤੋ ਇਹ ਗੱਲਾਂ ਕਿੱਥੇ ਲਿਖੀਆਂ ਨੇ? ਬਾਣੀ 'ਚ ਲਿਖੀਆਂ ਨੇ। ਅੱਜ ਅਸੀਂ ਆਪਣੇ ਆਪ ਨੂੰ ਇਸ ਥਾਂ ਤੇ ਰੱਖ ਕੇ ਵੇਖੀਏ। ਤੋ ਆਓ ਬਚਨ ਨੂੰ ਮੈਂ ਫੇਰ ਪੜ੍ਹਨ ਦੀ ਯਤਨ ਕਰ ਰਿਹਾ, ਨਾਲ ਪੜ੍ਹੀਏ। ਇਹ ਇਤਿਹਾਸ ਜੋ ਅਸੀਂ ਸੁਣ ਤੇ ਸੁਣਾ ਰਹੇ ਹਾਂ, ਇਹਦੀਆਂ ਜੜ੍ਹਾਂ ਬਾਣੀ ਦੇ ਵਿੱਚ ਬੈਠੀਆਂ ਹੋਈਆਂ ਨੇ, ਇਹਦੀ ਜੜ੍ਹ ਬਾਣੀ 'ਚ ਹੈ। ਤੋ ਕਬੀਰ ਸਾਹਿਬ ਕਹਿੰਦੇ ਨੇ, ਕਹਿੰਦੇ ਤੇਰੇ ਮਨ ਕਾ ਭਰਮ ਨ ਜਾਈ, ਤੇਰੇ ਮਨ ਕਾ ਭਰਮ ਨ ਜਾਈ, ਤੇਰੇ ਮਨ ਕਾ ਭਰਮ ਨ ਜਾਈ,
ਤੇਰੇ ਮਨ ਕਾ ਭਰਮ ਨ ਜਾਈ।
ਤੇਰੇ ਮਨ ਕਾ ਭਰਮ ਨ ਜਾਈ, ਤੇਰੇ ਮਨ ਕਾ ਭਰਮ ਨ ਜਾਈ, ਤੇਰੇ ਮਨ ਕਾ ਭਰਮ ਨ।
ਜਾਈ, ਤੇਰੇ ਮਨ ਕਾ ਭਰਮ ਨ ਜਾਈ।
ਇਉਂ ਮਹਿਸੂਸ ਹੁੰਦਾ ਕਿ ਸਾਹਿਬਜ਼ਾਦਿਆਂ ਨੇ ਭਰੀ ਕਚਹਿਰੀ ਦੇ ਵਿੱਚ ਵਜ਼ੀਰ ਖਾਂ, ਮੁਲਾਣਿਆਂ ਤੇ ਬਾਕੀ ਸਾਰਿਆਂ ਨੂੰ ਆਖਿਆ, ਓਏ ਤੁਹਾਡੇ ਮਨ ਦਾ ਭਰਮ ਹੀ ਹੈ ਕਿ ਤੁਸੀਂ ਦਬਕੇ ਮਾਰ ਕੇ ਧੱਕੇ ਦੇ ਨਾਲ ਸਾਨੂੰ ਬਦਲ ਲਓਗੇ। ਐਵੇਂ ਨਹੀਂ, ਜੇ ਗੱਲ ਕਰਨੀ ਹੈ ਤੇ ਖੁਦਾ ਦਾ ਵਾਸਤਾ ਨਿਆਂ ਦੀ ਕਰੋ। ਜੇ ਤੁਸੀਂ ਕਚਹਿਰੀ ਲਾਈ ਹੈ, ਕੋਈ ਫੈਸਲਾ ਕਰਨ ਲੱਗੇ ਹੋ, ਤੇ ਖੁਦਾ ਨੂੰ ਹਾਜ਼ਰ ਨਾਜ਼ਰ ਨਾ ਜਾਣ ਕੇ ਸੱਚ ਦਾ ਤੇ ਹੱਕ ਦਾ ਫੈਸਲਾ ਕਰੋ, ਧੱਕੇ ਦਾ ਫੈਸਲਾ ਨਾ ਕਰੋ। ਸਾਹਿਬਜ਼ਾਦਿਆਂ ਨੇ ਬਾਣੀ ਦੇ ਇਹ ਵਾਕ ਮੇਰਾ ਮਨ ਕਹਿੰਦਾ ਉੱਥੇ ਉਹਨਾਂ ਨੂੰ ਸੁਣਾਏ ਹੋਣਗੇ, ਕਹੇ ਹੋਣਗੇ ਕਿ ਸਾਡੇ ਵੱਡੇ ਵਡੇਰੇ ਕਹਿੰਦੇ ਨੇ, ਉਹ ਕਾਜੀਓ ਕਹੋ ਨਿਆਉ ਖੁਦਾਈ, ਮੁੱਲਾ ਕਹੋ ਨਿਆਉ ਖੁਦਾਈ, ਕਹੋ ਨਿਆਉ ਖੁਦਾਈ, ਮੁੱਲਾ ਕਹੋ
ਨਿਆਉ ਖੁਦਾਈ।
ਕਹੋ ਨਿਆਉ ਖੁਦਾਈ, ਮੁੱਲਾ ਕਹੋ ਨਿਆਉ ਖੁਦਾਈ, ਕਹੋ ਨਿਆਉ ਖੁਦਾਈ।
ਨਿਆਉ ਖੁਦਾਈ।
ਖੁਦਾ ਦਾ ਵਾਸਤਾ ਹੈ ਤੁਹਾਨੂੰ, ਜੇ ਕਚਹਿਰੀ ਲਾਈ ਹੈ ਤੇ ਨਿਆਂ ਦੀ ਗੱਲ ਕਰਿਓ। ਕਚਹਿਰੀ ਦਾ ਸਿਲਸਿਲਾ ਸ਼ੁਰੂ ਹੋਇਆ। ਚਾਰ ਹੀ ਢੰਗ ਨੇ ਕਿਸੇ ਨੂੰ ਦਬਾਉਣ ਦੇ। ਪਹਿਲਾ ਹੈ ਸਾਮ, ਦੂਜਾ ਹੈ ਦਾਮ, ਤੀਜਾ ਹੈ ਦੰਡ ਅਤੇ ਚੌਥਾ ਹੈ ਭੇਦ। ਇਹ ਚਾਰੇ ਢੰਗ ਉਹਨਾਂ ਨੇ ਇੱਕ ਇੱਕ ਕਰਕੇ ਵਰਤਣੇ ਸ਼ੁਰੂ ਕੀਤੇ। ਪਹਿਲਾ ਹੈ ਸ਼ਾਮ। ਸ਼ਾਮ ਕਹਿੰਦੇ ਨੇ ਪਿਆਰ, ਕਿ ਕਿਸੇ ਨੂੰ ਪਿਆਰ ਦੀ ਗਲਵਕੜੀ 'ਚ ਲੈ ਕੇ ਤੇ ਉਹਦੀ ਪਿੱਠ 'ਚ ਛੁਰਾ ਮਾਰਨਾ। ਵਜ਼ੀਰ ਖਾਂ ਉੱਠਿਆ, ਉਹਨੇ ਸਾਹਿਬਜ਼ਾਦਿਆਂ ਦੇ ਕੋਲ ਆ ਕੇ ਉਹਨਾਂ ਦੇ ਸਿਰ ਤੇ ਹੱਥ ਫੇਰ ਕੇ ਆਖਿਆ, ਤੁਸੀਂ ਨਿੱਕੇ ਨਿੱਕੇ ਬਾਲਕ ਹੋ, ਤੁਸੀਂ ਛੋਟੇ ਛੋਟੇ ਬੱਚੇ ਹੋ, ਤੁਹਾਨੂੰ ਅਜੇ ਵੀ ਕਹਿੰਦੇ ਆ, ਤੁਸੀਂ ਇਹ ਸਭ ਛੱਡ ਦਿਓ, ਜੋ ਤੁਸੀਂ ਕਰ ਰਹੇ ਹੋ ਇਸ ਰਸਤੇ ਨੂੰ ਛੱਡ ਦਿਓ, ਜੋ ਤੁਹਾਡਾ ਪਿਤਾ ਰਸਤਾ ਅਪਣਾ ਰਿਹਾ ਉਸ ਰਸਤੇ ਨੂੰ ਛੱਡ ਰਹੋ, ਤਾਂ ਸਾਡੇ ਮਗਰ ਚੱਲ ਆਓ। ਉਹਨੇ ਬੜੇ ਪਿਆਰ ਨਾਲ, ਬੜੀ ਮੁਹੱਬਤ ਨਾਲ ਇਹ ਗੱਲ ਸਾਹਿਬਜ਼ਾਦਿਆਂ ਨੂੰ ਕਹੀ। ਪਰ ਇੱਧਰ ਵੀ ਗੁਰੂ ਕੇ ਲਾਲ ਸਨ, ਉਹ ਜਾਣਦੇ ਸਨ ਕਿ ਇਹ ਗੁੜ 'ਚ ਲਪੇਟ ਕੇ ਸਾਨੂੰ ਜ਼ਹਿਰ ਦੇ ਰਿਹਾ ਹੈ। ਕਈ ਵਾਰੀ ਜਿਹੜਾ ਪਿਆਰ ਦੀ ਗਲਵੱਕੜੀ ਹੁੰਦੀ ਹੈ ਨਾ, ਇਹ ਗੁੜ 'ਚ ਦਿੱਤਾ ਹੋਇਆ ਜ਼ਹਿਰ ਹੈ ਜਿਹੜਾ ਸਭ ਤੋਂ ਖਤਰਨਾਕ ਹੈ। ਇਹ ਉਹ ਕੰਮ ਹੈ ਜਿਹੜਾ ਗਲਵੱਕੜੀ ਪਾ ਕੇ ਕਿਸੇ ਦੀ ਪਿੱਠ 'ਚ ਛੁਰਾ ਖੋਭਣਾ ਹੈ, ਜਿਹਨੂੰ ਬਾਬਾ ਫਰੀਦ ਸਾਹਿਬ ਨੇ ਆਪਣੀ ਬਾਣੀ 'ਚ ਆਖਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ। ਇਹ ਕੱਚਿਆਂ ਬੰਦਿਆਂ ਦੀ ਗੱਲ ਹੈ, ਇਹ ਪਿਲਿਆਂ ਬੰਦਿਆਂ ਦੀ ਗੱਲ ਹੈ। ਉਹਦੇ ਮਨ 'ਚ ਕੁਝ ਹੋਰ ਸੀਗਾ, ਉਹਦੀ ਜ਼ਬਾਨ ਤੇ ਕੁਝ ਹੋਰ ਸੀਗਾ। ਬਾਬਿਆਂ ਨੇ ਬਾਣੀ ਪੜ੍ਹੀ ਸੀ ਕਿ ਵਜ਼ੀਰ ਖਾਨ ਦੇ ਮਨ 'ਚ ਕੁਝ ਹੋਰ ਹੈ, ਇਹ ਦਿਲੋਂ ਕੁਝ ਹੋਰ ਸਾਡੇ ਨਾਲ ਕਰਨਾ ਚਾਹੁੰਦਾ ਹੈ, ਪਰ ਦਿਖਾ ਕੁਝ ਹੋ ਰਿਹਾ। ਉਹਦਾ ਇਹ ਵਾਰ ਵੀ ਫੇਲ ਗਿਆ। ਉਹਨੇ ਦੂਜਾ ਪੱਤਾ ਸੁੱਟਿਆ ਦਾਮ ਦਾ। ਦਾਮ ਕਹਿੰਦੇ ਪੈਸੇ ਨੂੰ ਖਰੀਦਣ ਦਾ। ਬੇਟਾ, ਜੋ ਤੁਹਾਨੂੰ ਚਾਹੀਦਾ ਮੇਰੀ ਸਲਤਨਤ 'ਚੋਂ ਉਹ ਦਵਾਂਗੇ, ਤੁਹਾਨੂੰ ਮੈਂ ਵੱਡਾ ਕਿਲ੍ਹਾ ਬਣਾ ਕੇ ਦਵਾਂਗਾ, ਸੋਨੇ ਦੇ ਨਾਲ ਤੁਹਾਨੂੰ ਤੋਲ ਦਵਾਂਗਾ, ਆਪਣੀ ਸਲਤਨਤ ਵਿੱਚੋਂ ਵੱਡੀ ਜ਼ਮੀਨ ਜਿਹੜੀ ਹੈ ਦਿੱਲੀ ਦਰਬਾਰ ਤੋਂ ਤੁਹਾਨੂੰ ਲੈ ਕੇ ਦਵਾਂਗਾ, ਜਿਹੋ ਜਿਹੀਆਂ ਔਰਤਾਂ ਨਾਲ ਕਹੋ ਤੁਹਾਡਾ ਨਿਕਾਹ ਕਰਾਂਗਾ। ਜਦੋਂ ਉਹਨੇ ਦਾਮ ਦਾ ਇਹ ਜਿਹੜੀਆਂ ਦਾਮ ਦਾ ਪੱਤਾ ਸੁੱਟਿਆ ਤੇ ਸਾਹਿਬਜ਼ਾਦਿਆਂ ਨੇ ਫਿਰ ਉਹਦੇ ਵੱਲ ਵੇਖਿਆ, ਕਿਉਂਕਿ ਗੁਰੂ ਕੀ ਬਾਣੀ ਨੇ ਇੱਕ ਗੱਲ ਸਮਝਾਈ ਹੈ ਕਿ ਸੇਵਾ ਉਹ ਹੀ ਕਰ ਸਕਦਾ ਜਿਹੜਾ ਸਬਰ ਸਿਦਕ 'ਚ ਹੈ, ਲਾਲਚੀ ਬੰਦਾ ਸੇਵਾ ਨਹੀਂ ਕਰ ਸਕਦਾ। ਸਾਹਿਬਜ਼ਾਦੇ ਸੇਵਾ ਦੇ ਰਾਹ ਤੇ ਤੁਰੇ ਸਨ। ਉਹਨਾਂ ਨੇ ਸਤਿਗੁਰ ਦੀ ਬਾਣੀ ਦਾ ਟੇਕ ਤੇ ਓਟ ਲੈ ਕੇ ਆਸਾ ਕੀ ਵਾਰ ਦੇ ਇਹ ਬੋਲ ਚੇਤੇ ਕੀਤੇ, ਸੇਵ ਕੀਤੀ ਸੰਤੋਖਈ ਜਿਨੀ ਸੱਚੋ ਸੱਚ ਧਿਆਇਆ, ਉਹਨੇ ਦੁਨੀਆ ਤੋੜੇ ਬੰਦਣਾ ਅੰਨ ਪਾਣੀ ਥੋੜਾ ਖਾਇਆ। ਆਓ ਇਹ ਬਚਨ ਨੂੰ ਧਿਆਨ ਚ ਲਈਏ। ਸੇਵਾ ਕਰਨ ਵਾਲਾ ਇਹਨਾਂ ਸਭ ਦਾਮ ਦੀਆਂ ਗੱਲਾਂ ਦੀ ਪਰਵਾਹ ਨਹੀਂ ਕਰਦਾ। ਸੇਵ ਕੀਤੀ ਸੰਤੋਖਈ, ਸੇਵ ਕੀਤੀ ਸੰਤੋਖਈ, ਸੇਵ ਕੀਤੀ ਸੰਤੋਖਈ,
ਸੇਵ ਕੀਤੀ ਸੰਤੋਖੀ।
ਜਿਨੀ ਸੱਚੋ ਸੱਚ ਧਿਆਇਆ, ਜਿਨੀ ਸੱਚੋ ਸੱਚ ਧਿਆਇਆ, ਜਿਨੀ ਸੱਚੋ ਸੱਚ
ਆਇਆ ਜਿਨ ਸੱਚ ਧਿਆਇਆ।
ਓਨੀ ਮੰਦੇ ਪੈਰ ਨਾ ਰੱਖਿਓ, ਮੰਦੇ ਪੈਰ ਨਾ ਰੱਖਿਓ, ਓਨੀ ਮੰਦੇ ਪੈਰ ਨਾ। ਅੰਨ ਪਾਣੀ ਥੋੜਾ ਖਾਇਆ, ਅੰਨ ਪਾਣੀ ਥੋੜਾ ਖਾਇਆ, ਅੰਨ ਪਾਣੀ ਥੋੜਾ ਖਾਇਆ, ਅੰਨ ਪਾਣੀ ਥੋੜਾ। ਵਜ਼ੀਰ ਖਾਂ ਅਸੀਂ ਸੇਵਾ ਦੇ ਰਾਹ ਤੇ ਤੁਰੇ ਹਾਂ, ਤੂੰ ਕਿਲਿਆਂ ਦੀ ਗੱਲ ਕਰਦਾ ਏਂ, ਤੂੰ ਸੋਨੇ ਦੀ ਗੱਲ ਕਰਦਾ ਏਂ, ਇਸ ਰਸਤੇ ਤੇ ਤੁਰਦਿਆਂ ਜੇ ਸਾਨੂੰ ਪਾਣੀ ਵੀ ਥੋੜਾ ਮਿਲੇਗਾ ਨਾ, ਅਸੀਂ ਤਾਂ ਵੀ ਪੀ ਲਵਾਂਗੇ। ਅੰਨ ਥੋੜਾ ਮਿਲੇਗਾ ਕੋਈ ਖਾ ਲਵਾਂਗੇ, ਪਰ ਤੇਰੇ ਦਿੱਤੇ ਕਿਲਿਆਂ ਤੇ ਤੇਰੇ ਦਿੱਤੇ ਸੋਨੇ ਦੇ ਲਾਲਚ ਦਾ ਸਾਨੂੰ ਰੱਤੀ ਭਰ ਵੀ ਪਰਵਾਹ ਨਹੀਂ, ਕਿਉਂਕਿ ਸਾਡਾ ਰਸਤਾ ਸੇਵਾ ਦਾ ਹੈ। ਉਹਦਾ ਇਹ ਵੀ ਪੱਤਾ ਫੇਲ ਗਿਆ। ਉਹ ਜਾ ਕੇ ਤਖਤੇ ਤੇ ਬੈਠ ਗਿਆ। ਦੋ ਯਤਨ ਉਹਨੇ ਕਰ ਲਏ। ਹੁਣ ਤੀਸਰਾ ਬੰਦਾ ਆਇਆ ਜਿਹਨੂੰ ਸੁੱਚਾ ਨੰਦ ਕਹਿੰਦੇ ਨੇ। ਉਹ ਜਦੋਂ ਸਾਹਮਣੇ ਆਇਆ, ਉਹਨੇ ਆਉਂਦਿਆਂ ਸਾਰ ਭਰੀ ਸਭਾ ਦੇ ਅੰਦਰ ਇੱਕ ਗੱਲ ਕਹੀ। ਕਹਿਣ ਲੱਗਾ, ਵਜ਼ੀਰ ਸਾਹਿਬ, ਸੂਬੇਦਾਰ ਸਾਹਿਬ, ਵੇਖੋ ਤੁਸੀਂ ਕਿੰਨੇ ਪਿਆਰ ਨਾਲ ਇਹਨਾਂ ਬੱਚਿਆਂ ਨੂੰ ਸਮਝਾਇਆ। ਕਾਜੀ ਸਾਹਿਬ ਵੇਖੋ ਧਿਆਨ ਨਾਲ, ਇਹ ਬੱਚੇ ਨਹੀਂ, ਇਹ ਤੇ ਜੰਮਦੀਆਂ ਸੂਲਾਂ ਨੇ। ਸੁੱਚਾ ਨੰਦ ਨੇ ਬੋਲ ਵਰਤੇ, ਸੱਪ ਦੇ ਬੱਚੇ ਨੇ। ਸੱਪ ਦਾ ਬੱਚਾ ਛੋਟਾ ਹੋਵੇ ਵੱਡਾ ਹੋਵੇ, ਜ਼ਹਿਰ ਉਹਦੇ ਵਿੱਚ ਸੱਪ ਜਿੰਨਾ ਹੀ ਹੁੰਦਾ ਹੈ। ਭਰੀ ਸਭਾ ਦੇ ਅੰਦਰ ਉਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬੱਚਿਆਂ ਦੇ ਬਾਰੇ ਇਹ ਦੋ ਬੋਲ ਕਹੇ, ਇਹ ਜੰਮਦੀਆਂ ਸੂਲਾਂ ਨੇ, ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ ਹੁੰਦੇ ਨੇ, ਕੱਟ ਦੇਣੀਆਂ ਚਾਹੀਦੀਆਂ ਨੇ। ਇਹ ਸੱਪ ਦੇ ਬੱਚੇ ਨੇ, ਇਹ ਸਪੋਲੀਏ ਨੇ, ਇਹਨਾਂ ਦੇ ਇਹਨਾਂ ਦੀਆਂ ਧੋਣਾਂ ਹੁਣੇ ਫੇਹ ਦੇਣੀਆਂ ਚਾਹੀਦੀਆਂ ਨੇ, ਜ਼ਹਿਰ ਇਹਨਾਂ 'ਚ ਇਹਨਾਂ 'ਚ ਓਨਾ ਹੀ ਹੈ। ਮੇਰੀ ਗੱਲ ਤੇ ਨਹੀਂ ਯਕੀਨ ਤੇ ਮੈਂ ਤੁਹਾਨੂੰ ਪਰਖ ਕਰਵਾ ਦਿੰਦਾ ਹੈ। ਭਰੀ ਸਭਾ ਦੇ ਅੰਦਰ ਕਹਿਣ ਲੱਗਾ, ਮੈਂ ਤੁਹਾਨੂੰ ਪਰਖ ਕਰਵਾ ਦੇਣਾ। ਬੱਚਿਆਂ ਦੇ ਕੋਲ ਗਿਆ, ਜਾ ਕੇ ਕਹਿਣ ਲੱਗਾ, ਜੇ ਤੁਹਾਨੂੰ ਛੱਡ ਦਈਏ ਤੇ ਕੀ ਕਰੋਗੇ? ਜੇ ਤੁਹਾਨੂੰ ਛੱਡ ਦਈਏ ਤੇ ਕੀ ਕਰੋਗੇ? ਕਹਿਣ ਲੱਗੇ ਕਰਨਾ ਕੀ? ਸਾਹਿਬਜ਼ਾਦੇ ਕਹਿਣ ਲੱਗੇ ਕਰਨਾ ਕੀ, ਅਸੀਂ ਫੇਰ ਆਪਣੇ ਭਰਾਵਾਂ ਨੂੰ ਇਕੱਠੇ ਕਰਾਂਗੇ, ਅਸੀਂ ਫੇਰ ਉਹਨਾਂ ਨੂੰ ਤੁਹਾਡੇ ਖਿਲਾਫ ਜ਼ੁਲਮ ਦੇ ਖਿਲਾਫ ਲਾਮਬੰਦ ਕਰਾਂਗੇ। ਜਿੰਨੀ ਦੇਰ ਤੱਕ ਅਸੀਂ ਜ਼ੁਲਮ ਦੀ ਜੜ੍ਹ ਨਹੀਂ ਪੁੱਟ ਦਿੰਦੇ, ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ।
ਸੁੱਚਾ ਨੰਦ ਕਹਿਣ ਲੱਗਾ, ਵੇਖਿਆ ਮੈਂ ਜਿਹੜੀ ਗੱਲ ਕਹੀ ਸੀ ਉਹ ਗੱਲ ਬਿਲਕੁਲ ਸੱਚ ਹੋਈ। ਕਾਜੀ ਸਾਹਿਬ, ਜਿੰਨੀ ਜਲਦੀ ਹੋ ਸਕਦੀ ਹੈ ਫਤਵਾ ਸੁਣਾਓ, ਇਹਨਾਂ ਨੂੰ ਸਜ਼ਾ ਸੁਣਾਓ। ਕਾਜੀ ਨੇ ਉਸੇ ਵੇਲੇ ਸ਼ਰ੍ਹਾ ਦੇ ਮੁਤਾਬਕ ਭਰੀ ਸਭਾ ਦੇ ਅੰਦਰ ਫਤਵਾ ਸੁਣਾਇਆ ਕਿ ਇਹਨਾਂ ਨੂੰ ਨੀਹਾਂ 'ਚ ਚਿਣ ਕੇ ਸ਼ਹੀਦ ਕਰ ਦਿੱਤਾ ਜਾਏ। ਉਸ ਦਿਨ ਦੀ ਸਭਾ ਜਿਹੜੀ ਹੈ ਉਹ ਸਮਾਪਤ ਹੋ ਗਈ। ਇਹ ਚੌਥੀ ਰਾਤ ਤੇ ਪੰਜਵਾਂ ਦਿਨ ਸੀਗਾ। ਸਾਹਿਬਜ਼ਾਦੇ ਵਾਪਸ ਫਿਰ ਮਾਤਾ ਗੁਜਰ ਕੌਰ ਜੀ ਕੋਲ ਗਏ। ਮਾਤਾ ਜੀ ਨੇ ਸਾਰੀ ਕਚਹਿਰੀ ਦਾ ਹਾਲ ਪੁੱਛਿਆ। ਸਾਹਿਬਜ਼ਾਦਿਆਂ ਨੇ ਬੜੇ ਹੀ ਭਰਵੇਂ ਸ਼ਬਦਾਂ ਦੇ ਅੰਦਰ ਸਾਰੀ ਗੱਲ ਮਾਤਾ ਜੀ ਨੂੰ ਸੁਣਾਈ। ਮਾਤਾ ਜੀ ਨੇ ਆਪਣੇ ਬੱਚਿਆਂ ਦਾ ਮੱਥਾ ਚੁੰਮਿਆ, ਪਿਆਰ ਕੀਤਾ ਤੇ ਸ਼ਾਬਾਸ਼ ਦਿੱਤੀ, ਵਾਹ ਮੇਰੇ ਪੋਤਰਿਓ, ਤੁਸਾਂ ਨੇ ਆਪਣੇ ਪੜਦਾਦੇ ਵਰਗੀ, ਤੁਸਾਂ ਨੇ ਆਪਣੇ ਦਾਦੇ ਵਰਗੀ, ਤੁਸਾਂ ਨੇ ਆਪਣੇ ਬਾਪ ਵਰਗੀ ਕਰਕੇ ਵਿਖਾਈ ਹੈ। ਤੁਹਾਡੇ ਤੇ ਫਖਰ ਹੈ, ਮੈਨੂੰ ਮਾਣ ਹੈ ਕਿ ਤੁਸੀਂ ਮੇਰੇ ਘਰੇ ਜਨਮੇ, ਮੇਰੇ ਪੁੱਤਰ ਦੇ ਫਰਜ਼ੰਦ ਹੋ। ਸਾਰੀ ਰਾਤ ਬੀਤ ਗਈ। ਅਗਲੀ ਸਵੇਰ ਫੇਰ ਹੋਈ ਹੈ, ਕਚਹਿਰੀ ਫੇਰ ਲੱਗੀ ਹੈ, ਸਾਹਿਬਜ਼ਾਦਿਆਂ ਨੂੰ ਸਜ਼ਾ ਦਿੱਤੀ ਜਾਣੀ ਹੈ। ਫਿਰ ਉਸੇ ਤਰ੍ਹਾਂ ਸਭਾ ਸੱਜ ਗਈ ਹੈ। ਫੈਸਲਾ ਹੋਇਆ ਕਿ ਕਿਉਂ ਨਾ ਇਹਨਾਂ ਸਾਹਿਬਜ਼ਾਦਿਆਂ ਨੂੰ ਮਲੇਰਕੋਟਲੇ ਦੇ ਨਵਾਬ ਸ਼ੇਰ ਮੁਹੰਮਦ ਖਾਂ ਦੇ ਹਵਾਲੇ ਕਰ ਦਿੱਤਾ ਜਾਏ ਕਿ ਇਹਨਾਂ ਨੂੰ ਸਜ਼ਾ ਉਹ ਦਵੇ। ਕਿਉਂ? ਕਿਉਂਕਿ ਉਹਦਾ ਭਰਾ ਜਿਹੜਾ ਹੈ ਉਹ ਚਮਕੌਰ ਦੀ ਜੰਗ ਦੇ ਅੰਦਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਤੀਰ ਨਾਲ ਮਾਰਿਆ ਗਿਆ ਸੀ। ਆਖਿਆ ਗਿਆ, ਫੈਸਲਾ ਕੀਤਾ ਗਿਆ ਕਿ ਹੇ ਸ਼ੇਰ ਮੁਹੰਮਦ ਖਾਂ, ਇਹਨਾਂ ਬੱਚਿਆਂ ਨੂੰ ਤੂੰ ਲੈ ਜਾ, ਤੂੰ ਆਪਣੇ ਭਰਾ ਦਾ ਬਦਲਾ ਇਹਨਾਂ ਬੱਚਿਆਂ ਕੋਲੋਂ ਲੈ ਲਾ। ਉਹ ਤਖਤੇ ਤੋਂ ਖੜਾ ਹੋਇਆ, ਉਹਨੂੰ ਗੁੱਸਾ ਆਇਆ, ਉਹਨੇ ਬੜੇ ਜੋਸ਼ ਨਾਲ ਆਖਿਆ, ਉਹ ਸਭਾ 'ਚ ਬੈਠੇ ਸਾਰੇ ਕਮਜ਼ੋਰ ਦਿਲੋ, ਉਹ ਸਭਾ 'ਚ ਬੈਠੇ ਬੇਈਮਾਨ ਲੋਕੋ, ਇਹਨਾਂ ਬੱਚਿਆਂ ਤੇ ਤੁਹਾਨੂੰ ਤਰਸ ਨਹੀਂ ਆਉਂਦਾ? ਕੀ ਧਰਮ ਇਹ ਗੱਲ ਕਹਿੰਦਾ ਹੈ? ਕੀ ਇਸਲਾਮ ਇਹ ਗੱਲ ਕਹਿੰਦਾ ਹੈ ਕਿ ਮੇਰਾ ਵੈਰ ਪਿਤਾ ਨਾਲ ਹੋਵੇ ਤੇ ਮੈਂ ਉਹਦਾ ਬਦਲਾ ਉਹਦੇ ਪੁੱਤਰਾਂ ਕੋਲ ਲਵਾਂ? ਮੇਰਾ ਮਨ ਇਹ ਨਹੀਂ ਮੰਨਦਾ। ਉਹ ਹਾ ਦਾ ਨਾਰਾ ਮਾਰ ਕੇ ਕਿ ਉਹ ਬੇਈਮਾਨੋ, ਇਹ ਤੁਸੀਂ ਠੀਕ ਨਹੀਂ ਕਰ ਰਹੇ, ਇਹਨਾਂ ਬੱਚਿਆਂ ਦਾ ਕੋਈ ਕਸੂਰ ਨਹੀਂ, ਇਹ ਸ਼ੀਰਖੋਰ ਬੱਚੇ ਨੇ, ਇਹਨਾਂ ਦੇ ਤਾਂ ਅਜੇ ਦੁੱਧ ਵਾਲੇ ਦੰਦ ਵੀ ਨਹੀਂ ਟੁੱਟੇ, ਇਹਨਾਂ ਨਾਲ ਐਵੇਂ ਨਹੀਂ ਕਰਨਾ ਚਾਹੀਦਾ। ਉਹ ਭਰੀ ਸਭਾ ਦੇ ਵਿੱਚੋਂ ਹਾ ਦਾ ਮਾਰਾ ਨਾਰਾ ਮਾਰ ਕੇ ਉੱਠ ਕੇ ਚਲਾ ਗਿਆ।
ਕਹਿੰਦੇ ਨੇ ਕੋਈ ਵੀ ਜਲਾਦ ਅੱਗੇ ਨਾ ਆਵੇ। ਹੁਣ ਸਜ਼ਾ ਦੇਣੀ ਹੈ, ਨੀਹਾਂ 'ਚ ਚਿਣਨਾ ਹੈ, ਫਤਵਾ ਜਾਰੀ ਹੋ ਗਿਆ ਹੈ, ਕੋਈ ਅੱਗੇ ਨਾ ਆਵੇ। ਮਾਸੂਮ ਬੱਚਿਆਂ ਨੂੰ ਕੌਣ ਜਿਹੜਾ ਨੀਹਾਂ 'ਚ ਚਿਣੇ। ਹਾਰ ਕੇ ਪ੍ਰਬੰਧ ਕੀਤਾ ਗਿਆ, ਸ਼ਾਸ਼ਲ ਬੇਗ ਤੇ ਬਾਸ਼ਲ ਬੇਗ, ਇਹ ਦੋ ਜਲਾਦ ਸਾਹਮਣੇ ਆਏ। ਇਹ ਕਿਸੇ ਮੁਕੱਦਮੇ ਦੇ ਵਿੱਚ ਰਿਹਾਈ ਚਾਹੁੰਦੇ ਸਨ। ਇਹਨਾਂ ਇਕਰਾਰ ਕੀਤਾ ਕਿ ਅਸੀਂ ਸ਼ਹੀਦ ਕਰਾਂਗੇ, ਅਸੀਂ ਨੀਹਾਂ 'ਚ ਚਿਣਾਂਗੇ, ਅਸੀਂ ਇਹਨਾਂ ਨੂੰ ਕੋਹ ਕੋਹ ਕੇ ਮਾਰਾਂਗੇ, ਪਰ ਸਾਨੂੰ ਫਲਾਣੇ ਮੁਕੱਦਮੇ ਵਿੱਚੋਂ ਰਿਹਾਈ ਚਾਹੀਦੀ ਹੈ। ਸੋ ਅਗਲੇ ਦਿਨ, ਇਹ ਦੂਜੇ ਦਿਨ ਦੀ ਕਚਹਿਰੀ ਤੋਂ ਬਾਅਦ ਸਾਹਿਬਜ਼ਾਦਿਆਂ ਨੂੰ ਲਿਆਂਦਾ ਗਿਆ। ਲਿਆ ਕੇ ਉਹਨਾਂ ਨੂੰ ਨੀਹਾਂ ਵਿੱਚ ਖੜਾ ਕਰਕੇ ਚਿਣਿਆ ਗਿਆ। ਕਹਿੰਦੇ ਹਨ ਜਦੋਂ ਦੀਵਾਰ ਚਿਣੀ ਜਾ ਰਹੀ ਸੀ, ਇੱਕ ਵਾਰ ਦੀਵਾਰ ਜਿਹੜੀ ਹੈ ਉਹ ਡਿੱਗੀ। ਫਿਰ ਦੁਬਾਰਾ ਇਹ ਫੈਸਲਾ ਕੀਤਾ ਗਿਆ ਤੇ ਫੈਸਲਾ ਕਰਕੇ ਸਾਹਿਬਜ਼ਾਦਿਆਂ ਨੂੰ ਇੱਕ ਕਟਾਰ ਨਾਲ, ਖੰਜਰ ਦੇ ਨਾਲ ਉਹਨਾਂ ਦੀ ਸਾਹ ਰਗ ਕੱਟੀ ਗਈ। ਸਾਹ ਰਗ ਕੱਟੀ ਗਈ, ਉਹ ਤੜਫ ਤੜਫ ਕੇ, ਭਾਵ ਉਹਨਾਂ ਦੀ ਉਹਨਾਂ ਦੀ ਜਿੰਦ ਜਿਹੜੀ ਹੈ ਉਹ ਤੜਫ ਤੜਫ ਕੇ ਜਿਹੜੀ ਹੈ ਉਹ ਦੁਪਹਿਰ ਦੇ ਵੇਲੇ ਇਸ ਸੰਸਾਰ ਤੋਂ, ਫਾਨੀ ਸੰਸਾਰ ਤੋਂ ਰੁਖਸਤ ਹੋ ਗਈ, ਚਲੀ ਗਈ। ਇਸ ਤਰੀਕੇ ਦੇ ਨਾਲ ਜ਼ਾਲਮਾਂ ਨੇ ਇਹ ਸਾਰਾ ਭਾਣਾ ਜਿਹੜਾ ਹੈ ਉਹ ਵਰਤਾ ਦਿੱਤਾ, ਸਾਹਿਬਜ਼ਾਦਿਆਂ ਨੂੰ ਸ਼ਹਾਦਤ ਦਾ ਜਾਮ ਦੇ ਦਿੱਤਾ ਗਿਆ। ਉਧਰ ਮਾਤਾ ਜੀ ਠੰਡੇ ਬੁਰਜ ਸਨ। ਮਾਤਾ ਜੀ ਨੂੰ ਜਦੋਂ ਇਸ ਗੱਲ ਦੀ ਖਬਰ ਲੱਗੀ, ਉਹਨਾਂ ਨੇ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਕਿ ਸੱਚੇ ਪਾਤਸ਼ਾਹ, ਤੇਰੇ ਨਾਲ ਜਿਵੇਂ ਮੇਰੇ ਪਤੀ ਦੀ ਨਿਭੀ ਸੀ, ਜਿਵੇਂ ਮੇਰੇ ਪੁੱਤਰ ਦੀ ਨਿਭੀ ਸੀ, ਜਿਵੇਂ ਹੋਰ ਸਿੰਘਾਂ ਸ਼ਹੀਦਾਂ ਮੁਰੀਦਾਂ ਦੀ ਨਿਭੀ ਸੀ, ਐਵੇਂ ਮੇਰੇ ਪੋਤਰਿਆਂ ਦੀ ਵੀ ਨਿਭ ਗਈ ਹੈ। ਬਸ ਇਸ ਤਰੀਕੇ ਦੇ ਨਾਲ ਸ਼ੁਕਰਾਨੇ ਦੇ ਵਿੱਚ ਮਾਤਾ ਜੀ ਜੁੜ ਗਏ। ਇਤਿਹਾਸ ਕਹਿੰਦਾ ਮਾਤਾ ਜੀ ਨੂੰ ਵੀ ਠੰਡੇ ਬੁਰਜ ਦੇ ਉੱਪਰੋਂ ਜ਼ਾਲਮਾਂ ਨੇ ਉਸ ਬੁੱਢੜੀ ਮਾਤਾ ਨੂੰ ਸ਼ਹੀਦ ਕਰ ਦਿੱਤਾ ਗਿਆ। ਉਹ ਵੀ ਸ਼ਹਾਦਤ ਦਾ ਜਾਮ ਜਿਹੜਾ ਹੈ ਥੱਲੇ ਸੁੱਟ ਕੇ ਸ਼ਹਾਦਤ ਦਾ ਜਾਮ ਪੀ ਗਏ। ਇਸ ਤਰੀਕੇ ਦੇ ਨਾਲ ਮਾਤਾ ਜੀ ਅਤੇ ਦੋ ਸਾਹਿਬਜ਼ਾਦੇ ਛੋਟੇ ਸਰਹੰਦ ਦੇ ਵਿੱਚ ਜਿਹੜਾ ਹੈ ਉਹ ਸ਼ਹਾਦਤ ਦਾ ਜਾਮ ਪੀ ਗਏ। ਜੋਗੀ ਜੀ ਕਹਿੰਦੇ ਨੇ ਬਸ ਇਸ ਗੱਲ ਨੂੰ ਅਜੇ ਥੋੜੀ ਦੇਰ ਹੀ ਹੋਈ ਸੀ ਕਿ ਸਿੰਘਾਂ ਦੇ ਵਿੱਚ ਐਸਾ ਜੋਸ਼ ਭਰਿਆ ਕਿ ਉਹਨਾਂ ਨੇ ਫਿਰ ਇਸ ਸਰਹੰਦ ਸ਼ਹਿਰ ਨੂੰ, ਇਹਦੀਆਂ ਇੱਟਾਂ ਨੂੰ ਇੱਟ ਨਾਲ ਇੱਟ ਖੜਕਾ ਦਿੱਤੀ। ਉਹਦਾ ਇਤਿਹਾਸ ਆਪਾਂ ਅੱਗੇ ਸਰਵਣ ਕਰਾਂਗੇ। ਕੱਲ੍ਹ ਨੂੰ ਆਪਾਂ ਇਹ ਸਮਝਾਂਗੇ ਕਿ ਸਾਹਿਬਜ਼ਾਦਿਆਂ ਦਾ ਸੰਸਕਾਰ ਕਿਵੇਂ ਕੀਤਾ ਗਿਆ। ਇਹ ਲੜੀ ਨੂੰ ਆਪਾਂ ਧੀਰੇ ਧੀਰੇ ਐਵੇਂ ਅੱਗੇ ਤੋਰਦੇ ਜਾਵਾਂਗੇ, ਅਖੀਰ ਤੱਕ ਸਤਿਗੁਰ ਦਾ ਜੀਵਨ ਜਿਹੜਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਮਝਾਂਗੇ। ਪਰ ਇੱਕ ਗੱਲ ਸਾਨੂੰ ਸਾਰਿਆਂ ਨੂੰ ਮਨ ਕਰਕੇ ਤਨ ਕਰਕੇ ਜਾਣ ਲੈਣੀ ਚਾਹੀਦੀ ਹੈ, ਜੋ ਗੱਲ ਬਾਣੀ 'ਚ ਲਿਖੀ ਉਹਦੇ ਤੇ ਸਾਡੇ ਪੁਰਖਿਆਂ ਨੇ ਪਹਿਰਾ ਦਿੱਤਾ, ਉਸ ਤੇ ਸਾਡੇ ਪੁਰਖ ਜਿਹੜੇ ਨੇ ਅਡੋਲ ਰਹੇ। ਸੋ ਆਓ, ਜਿਵੇਂ ਉਹ ਅਡੋਲਤਾ ਦੇ ਨਾਲ ਕੁਰਬਾਨੀ ਕਰਕੇ ਗਏ, ਉਸ ਨੂੰ ਬਾਣੀ ਕਿਵੇਂ ਲਿਖਦੀ ਹੈ ਆਪਾਂ ਸਾਰੇ ਪੜ੍ਹੀਏ।
ਪ੍ਰਭ ਕੀ ਬਾਣੀ ਸਭ ਕੋ ਬੋਲੇ, ਪ੍ਰਭ ਕੀ ਬਾਣੀ ਸਭ ਕੋ ਬੋਲੇ, ਪ੍ਰਭ ਕੀ ਬਾਣੀ
ਸਭ ਕੋ ਬੋਲੇ, ਪ੍ਰਭ ਕੀ ਬਾਣੀ ਸਭ ਕੋ ਬੋਲੇ।
ਆਪ ਅਡੋਲ ਨ ਕਬਹੂ ਡੋਲੇ, ਆਪ ਅਡੋਲ ਨ ਕਬਹੂ ਡੋਲੇ, ਆਪ ਅਡੋਲ ਨ ਕਬਹੂ
ਡੋਲੇ, ਆਪ ਅਡੋਲ ਨ ਕਬਹੂ ਡੋਲੇ।
ਸਭ ਕੋ ਬੋਲੇ, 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 ਸਭ ਕੋ ਬੋਲੇ।
ਸਭ ਕੋ ਬੋਲੇ, ਸਭ ਕੋ ਬੋਲੇ।
ਪ੍ਰਭ ਕੀ ਬਾਣੀ ਸਭ ਕੋ ਬੋਲੇ, ਪ੍ਰਭ ਕੀ ਬਾਣੀ ਸਭ ਕੋ ਬੋਲੇ, ਪ੍ਰਭ ਕੀ ਬਾਣੀ
ਸਭ ਕੋ ਬੋਲੇ, ਪ੍ਰਭ ਕੀ ਬਾਣੀ ਸਭ ਕੋ ਬੋਲੇ।
ਆਪ ਅਡੋਲ, ਆਪ ਅਡੋਲ ਨ ਕਬਹੂ ਡੋਲੇ, ਆਪ ਅਡੋਲ ਨ ਕਬਹੂ ਡੋਲੇ, ਆਪ ਅਡੋਲ ਨ ਕਬਹੂ ਡੋਲੇ, ਆਪ ਅਡੋਲ ਨ ਕਬਹੂ ਡੋਲੇ। ਸੋ ਬਾਣੀ ਆਪ ਅਡੋਲ ਹੈ। ਜੋ ਬਾਣੀ ਨਾਲ ਜੁੜਿਆ ਮਨ ਕਰਕੇ ਤਨ ਕਰਕੇ ਉਹ ਵੀ ਅਡੋਲ ਰਹਿੰਦਾ ਹੈ। ਇੰਨੀ ਜ਼ੁਲਮ ਦੀ ਨਹੇਰੀ ਝੁੱਲੀ, ਉਸ ਜ਼ੁਲਮ ਦੇ ਅੰਦਰ ਵੀ ਮਾਤਾ ਜੀ ਅਤੇ ਸਾਹਿਬਜ਼ਾਦੇ ਅਡੋਲ ਰਹੇ। ਇਹ ਸਭ ਪ੍ਰਤਾਪ ਇਸ ਬਾਣੀ ਦਾ ਸੀਗਾ, ਇਸ ਬਾਣੀ ਦੇ ਬੋਹਿਥੇ ਦਾ ਸੀਗਾ। ਇਸੇ ਕਰਕੇ ਮੇਰੇ ਲਈ, ਤੁਹਾਡੇ ਲਈ, ਸਾਡੇ ਸਾਰਿਆਂ ਲਈ ਇਹ ਚਾਨਣ ਮੁਨਾਰਾ ਹੈ ਕਿ ਅਸੀਂ ਵੀ ਇਸ ਬਾਣੀ ਨੂੰ ਖੁਦ ਆਪ ਪੜ੍ਹੀਏ, ਆਪਣੇ ਬੱਚਿਆਂ ਨਾਲ ਪੜ੍ਹੀਏ, ਪਿਆਰ ਨਾਲ ਪੜ੍ਹੀਏ, ਵਜ਼ਦ ਨਾਲ ਪੜ੍ਹੀਏ, ਸਨੇਹ ਨਾਲ ਪੜ੍ਹੀਏ, ਆਨੰਦ ਨਾਲ ਪੜ੍ਹੀਏ। ਇਹ ਬਾਣੀ ਸਾਡੇ ਲਈ ਸਾਰਾ ਕੁਝ ਹੈ। ਇਸ ਤੋਂ ਬਿਨਾਂ ਅਸੀਂ ਕਿਸੇ ਯੋਗ ਜਾਂ ਕਿਸੇ ਜੋਗੇ ਵੀ ਨਹੀਂ ਹਾਂ। ਇਹ ਉਪਦੇਸ਼ ਸਤਿਗੁਰੂ ਜੀ ਦੇ ਇਹ ਲਖਤੇ ਜਿਗਰ ਸਾਨੂੰ ਦੇ ਗਏ ਕਿ ਭਾਈ ਇਸ ਬਾਣੀ ਤੇ ਪਹਿਰਾ ਦਿਓ, ਇਸ ਬਾਣੀ ਦੇ ਬੋਲਾਂ ਤੇ ਪਹਿਰਾ ਦਿਓ। ਅਗਲੇਰੀ ਲੜੀ ਨੂੰ ਕੱਲ੍ਹ ਦੇ ਦੀਵਾਨ 'ਚ ਆਪਾਂ ਸਾਂਝੀ ਕਰਾਂਗੇ ਕਿ ਕਿਵੇਂ ਸਾਹਿਬਜ਼ਾਦਿਆਂ ਦੇ ਉਸ ਪਾਕ ਪਵਿੱਤਰ ਸਰੀਰਾਂ ਦੀ ਸਾਂਭ ਸੰਭਾਲ ਮਰਜੀਵੜੇ ਗੁਰਸਿੱਖਾਂ ਨੇ ਕੀਤੀ। ਇੱਕ ਵਾਰ ਸਾਰੀ ਸੰਗਤ ਨੇ ਪਿਆਰ ਸਹਿਤ ਕਹਿਣਾ ਜੀ, ਵਾਹਿਗੁਰੂ ਜੀ ਕਾ ਖਾਲਸਾ।